ਇਹ ਸੁੱਖ ਤੋਂ ਬਾਅਦ ਦੁੱਖ ਆਉਣਾ ਹੀ ਆਉਣਾ। ਅਸੀਂ ਕਿੰਨੀ ਵੀ ਕੋਸ਼ਿਸ਼ ਕਰ ਲਈਏ ਵੀ ਪਦਾਰਥ ਦੇ ਵਿੱਚੋਂ ਮੈਨੂੰ ਸਦੀਵ ਸੁੱਖ ਮਿਲੇ, ਨਹੀਂ ਮਿਲ ਸਕਦਾ। ਕੱਲੀ ਕਹਾਣੀ ਸਾਡੀ ਨਹੀਂ ਆ, ਜਿਤਨੇ ਵੀ ਸੰਸਾਰ ਦੇ ਅੰਦਰ ਗੁਰੂ, ਪੀਰ, ਫਕੀਰ, ਅਵਤਾਰ ਆਏ, ਜੇ ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਨਹੀਂ ਆਇਆ ਤੇ ਦੱਸੋ। ਬਾਹਰ ਮੁਖੀ ਤੌਰ ਤੇ ਦੇਖੋ ਤੇ ਸਾਰੇ ਜਿੰਨੇ ਵੀ ਧਰਮ ਦੀ ਦੁਨੀਆ ਦੇ ਅੰਦਰ ਪੀਰ, ਪੈਗੰਬਰ, ਅਵਤਾਰ, ਗੁਰੂ, ਫਕੀਰ ਆਏ, ਸਭ ਨੇ ਦੁੱਖ ਹੰਢਾਇਆ ਜੀ, ਸਭ ਨੇ। ਸਰੀਰ ਦੇ ਉੱਪਰ ਹਮੇਸ਼ਾ ਦੁੱਖ ਆਉਣਾ ਹੀ ਆਉਣਾ ਹੈ। ਪਦਾਰਥ ਨੇ ਸੁੱਖ ਵੀ ਦੇਣਾ ਹੈ, ਪਦਾਰਥ ਦੇ ਖੁੱਸ ਜਾਣ ਤੇ ਦੁੱਖ ਵੀ ਆਉਣਾ ਹੈ। ਪਰ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਇੱਕ ਬਾਤ ਜ਼ਰੂਰ ਸਾਨੂੰ ਸਮਝਾਉਂਦੇ ਆ, ਇੱਕ ਅੰਦਰ ਦਾ ਸੁੱਖ, ਜਿਹੜਾ ਸੁੱਖ ਪਰਮੇਸ਼ਵਰ ਦੇ ਨਾਮ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ, ਜਿਹੜਾ ਸੁੱਖ ਗੁਰੂ ਦੀ ਸੇਵਾ ਦੇ ਵਿੱਚੋਂ ਮਿਲਦਾ ਹੈ। ਆਹ ਦੇਖੋ, ਕਈ ਵਾਰ ਨਾ ਤੁਸੀਂ ਵੇਖਿਆ ਹੋਵੇਗਾ, ਆਪਾਂ ਬਾਹਰ ਕੰਮ ਕਰੀਏ ਨਾ, ਅੱਠ ਨੌ ਘੰਟੇ ਲਗਾਤਾਰ ਕੰਮ ਕਰ ਲਓ, ਨੌ ਘੰਟਿਆਂ ਬਾਅਦ ਸਰੀਰ ਜਿਹੜਾ ਹੈ ਟੁੱਟ ਜਾਂਦਾ ਹੈ। ਆਪਾਂ ਕਹਿੰਦੇ ਹੁਣ ਬਈ ਘਰ ਨੂੰ ਚਲੀਏ, ਜਾ ਕੇ ਉੱਥੇ ਆਰਾਮ ਕਰੀਏ। ਕਈ ਵਾਰ ਤਾਂ ਜਿਹੜੇ ਆ ਨਸ਼ਾ ਕਰਨ ਦੇ ਆਦੀ ਆ, ਉਹ ਕਹਿੰਦੇ ਵੀ ਅੱਜ ਤੇ ਬੜਾ ਕੰਮ ਕਰ ਲਿਆ, ਚਲੋ ਹੁਣ ਜਾ ਕੇ ਦੋ ਚਾਰ ਪੈਗ ਲਾ ਕੇ ਸੋਈਏ। ਪਰ ਕਦੀ ਤੁਸੀਂ ਮਹਿਸੂਸ ਕੀਤਾ, ਜਦੋਂ ਆਪਾਂ ਗੁਰੂ ਦਰ ਤੇ ਹੁੰਨੇ ਆ, ਇੱਥੇ ਆਪਾਂ ਮੈਂ ਕਹਿੰਦਾ ਵੀ ਸੋਲਾਂ ਸੋਲਾਂ ਘੰਟੇ, ਮੈਂ ਕਹਿੰਦਾ ਚੌਵੀ ਚੌਵੀ ਘੰਟੇ ਵੀ ਅਗਰ ਆਪਾਂ ਸੇਵਾ ਕਰ ਲਈਏ, ਤੁਸੀਂ ਦੇਖੋ ਕਈ ਸੇਵਾਦਾਰ ਐਸੇ ਆ ਕਿੰਨੇ ਅੰਮ੍ਰਿਤ ਵੇਲੇ ਗੁਰੂ ਘਰ ਚ ਆ ਜਾਣਗੇ, ਸ਼ਾਮਾਂ ਪਈਆਂ ਤੇ ਰਾਤ ਪਈ ਤੇ ਵੀ ਕਈ ਜਾਂਦੇ ਆ ਜੀ। ਚੌਦਾਂ ਚੌਦਾਂ ਘੰਟੇ ਸੇਵਾ ਕਰਕੇ ਵੀ ਜਦੋਂ ਉਹਨਾਂ ਨੂੰ ਦੇਖੀਏ ਤੇ ਉਹ ਖਿੜ ਰਹੇ ਹੁੰਦੇ ਆ, ਹੱਸ ਰਹੇ ਹੁੰਦੇ ਆ, ਮੁਸਕਰਾ ਰਹੇ ਹੁੰਦੇ ਆ। ਬਹੁਤ ਸੇਵਾਦਾਰ ਐਸੇ ਮਿਲਦੇ ਆ, ਚੌਦਾਂ ਚੌਦਾਂ ਘੰਟੇ, ਪੰਦਰਾਂ ਪੰਦਰਾਂ ਘੰਟੇ ਗੁਰੂ ਦੇ ਦਰ ਦੇ ਉੱਤੇ ਭਾਂਡੇ ਮਾਂਜ ਕੇ, ਦਰੀਆਂ ਝਾੜ ਕੇ, ਗੁਰੂ ਦੀ ਸੇਵਾ ਕਰਕੇ ਉਹ ਅੱਕਦੇ ਨਹੀਂ, ਥੱਕਦੇ ਨਹੀਂ। ਕਦੀ ਇਹ ਨਹੀਂ ਆਖਣਗੇ ਵੀ ਭਾਈ ਮੈਂ ਥੱਕ ਗਿਆ, ਹੁਣ ਬਸ, ਹੁਣ ਨਹੀਂ ਮੈਂ ਸੇਵਾ ਕਰਨੀ, ਕਿਉਂਕਿ ਗੁਰੂ ਦੀ ਸੇਵਾ ਦੇ ਵਿੱਚੋਂ ਅੰਦਰ ਦਾ ਸੁੱਖ ਮਿਲਦਾ ਹੈ ਜੀ, ਨਾਮ ਦੇ ਵਿੱਚੋਂ ਅੰਦਰ ਦਾ ਸੁੱਖ ਮਿਲਦਾ ਹੈ। ਤੇ ਮਹਾਰਾਜ ਕਹਿੰਦੇ ਜਿਹਨੂੰ ਅੰਦਰ ਦਾ ਸੁੱਖ ਮਿਲ ਜਾਏ ਫਿਰ ਦੁੱਖ ਨਾ ਲੱਗੈ ਆਏ, ਫਿਰ ਉਹਨੂੰ ਦੁੱਖ ਲੱਗਦਾ ਹੀ ਨਹੀਂ। ਉਹਦੇ ਸਿਰ ਦੇ ਉੱਤੇ ਰੱਖ ਕੇ ਆਰਾ ਚਲਾ ਦੇਵੋ ਤੇ ਉਹਦੀ ਰਸਨਾ ਤੇ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ ਜੀ। ਉਬਲਦੀ ਦੇਗ ਦੇ ਵਿੱਚ ਉਬਾਲ ਦਿਓ, ਰੂੰ ਚ ਲਪੇਟ ਕੇ ਸਾੜ ਦਿਓ, ਬੰਦ ਬੰਦ ਉਹਦਾ ਕੱਟ ਦਿਓ, ਜੰਬੂਰਾਂ ਦੇ ਨਾਲ ਮਾਸ ਉਹਦਾ ਖਿੱਚਿਆ ਜਾਵੇ, ਖੋਪਰ ਲਾਹ ਦਿੱਤਾ ਜਾਵੇ, ਫਿਰ ਵੀ ਉਹ ਰਸਨਾ ਦੇ ਨਾਲ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਉਸ ਪਰਮੇਸ਼ਵਰ ਨੂੰ ਯਾਦ ਕਰਦੇ ਆ। ਉਹਨਾਂ ਨੂੰ ਪੁੱਛ ਕੇ ਵੇਖੀਏ ਵੀ ਤੁਹਾਡੇ ਤਨ ਦੇ ਉੱਤੇ ਦੁੱਖ ਆਇਆ, ਉਹ ਕਹਿੰਦੇ ਦੁੱਖ ਕਿਹੜਾ ਜੀ, ਇਹੀ ਬਾਤ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਸਮਝਾਈ ਹੈ ਨਾ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਮਹਾਰਾਜ ਕਹਿੰਦੇ ਵੀ ਸਰੀਰ ਦੇ ਉੱਤੇ ਕਸ਼ਟ ਆਇਆ, ਪਰ ਉਸ ਕਸ਼ਟ ਦੇ ਵਿੱਚੋਂ ਵੀ ਉਹਨਾਂ ਦਾ ਅੰਦਰ ਜਿਹੜਾ ਸੁੱਖ ਆ ਉਹ ਜਾ ਨਹੀਂ ਰਿਹਾ। ਸਰੀਰ ਦੁਖੀ ਆ, ਸਰੀਰ ਕਸ਼ਟ ਸਹਾ ਰਿਹਾ, ਪਰ ਅੰਦਰ ਬੜੀ ਮੌਜ ਵਿੱਚ ਆ, ਅੰਦਰ ਬੜੇ ਆਨੰਦ ਚ, ਅੰਦਰ ਬੜੇ ਸੁੱਖ ਵਿੱਚ ਆ। ਸ਼ਾਇਦ ਇਹੀ ਤਾਂ ਇੱਕ ਵੱਡਾ ਕਾਰਨ ਸੀ ਜਿੱਦਣ ਤੱਤੀ ਤਵੀ ਦੇ ਉੱਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਬਿਰਾਜਮਾਨ ਹੁੰਦੇ ਆ, ਸਾਈ ਮੀਆਂ ਮੀਰ ਪੁੱਛਦੇ ਆ ਵੀ ਆ ਕੀ ਭਾਣਾ ਵਰਤਾ ਰਹੇ ਹੋ, ਮੇਰੇ ਪਾਸੋਂ ਵੇਖਿਆ ਨਹੀਂ ਜਾ ਰਿਹਾ ਤੁਹਾਡੇ ਇਸ ਸਰੀਰ ਦਾ ਹਾਲ, ਸਾਰੇ ਦਾ ਸਾਰਾ ਤੁਹਾਡਾ ਤਨ ਜਿਹੜਾ ਇਹ ਛਾਲੋ ਛਾਲੀ ਹੋ ਗਿਆ। ਤੇ ਉਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਕਹਿੰਦੇ ਆ ਵੀ ਸਾਈਂ ਕਿਆ ਹੁਆ ਤਨ ਤਪ ਰਹਾ, ਹਮ ਸ਼ਾਂਤ ਹੈ ਹਰ ਨਾਮ। ਸਾਈਂ ਮੀਆਂ ਮੀਰ ਜੀ, ਮੇਰੇ ਤਨ ਨੂੰ ਨਾ ਵੇਖੋ, ਮੇਰੇ ਅੰਦਰ ਨੂੰ ਵੇਖੋ, ਅੰਦਰ ਕਿੰਨਾ ਸੁੱਖ ਆ। ਤਾਂ ਹੀ ਤੇ ਮਹਾਰਾਜ ਜੀ ਸਾਨੂੰ ਵੀ ਇਹ ਗੱਲ ਸਿਖਾਉਂਦੇ ਆ ਨਾ ਵੀ ਤੇਰਾ ਕੀਆ ਮੀਠਾ ਲਾਗੈ। ਰੱਬ ਦੇ ਭਾਣੇ ਵਿੱਚ ਜਦੋਂ ਕੋਈ ਟਿਕ ਜਾਂਦਾ ਹੈ ਨਾ, ਸੱਚੀ ਗੱਲ ਆ ਸੰਗਤ ਜੀ, ਉਹ ਕਦੀ ਦੁਖੀ ਨਹੀਂ ਹੁੰਦਾ, ਉਹ ਐਵਰੀ ਟਾਈਮ ਸੁਖੀ ਆ। ਚਾਹੇ ਤਨ ਤੇ ਕਸ਼ਟ ਆਵੇ, ਚਾਹੇ ਕੋਈ ਪਦਾਰਥ ਉਹਦੇ ਕੋਲੋਂ ਖੁੱਸ ਜਾਵੇ, ਉਹ ਕਦੀ ਵੀ ਤੁਹਾਨੂੰ ਰੋਂਦਾ ਪਿੱਟਦਾ, ਉਹ ਕਦੀ ਵੀ ਤੁਹਾਨੂੰ ਦੁਖੀ ਪਰੇਸ਼ਾਨ ਨਹੀਂ ਦਿਖਾਈ ਪਏਗਾ। ਹਮੇਸ਼ਾ ਚੜ੍ਹਦੀ ਕਲਾ ਚ ਰਹੇਗਾ, ਹਮੇਸ਼ਾ ਆਨੰਦਿਤ ਦਿਖਾਈ ਪਏਗਾ। ਜਦੋਂ ਅਸੀਂ ਉਹਦੇ ਪਾਸ ਬੈਠਾਂਗੇ ਸਾਨੂੰ ਇੰਝ ਹੀ ਪ੍ਰਤੀਤ ਹੋਏਗਾ ਵੀ ਦੁਨੀਆ ਦੇ ਵਿੱਚ ਇਹਦੇ ਵਰਗਾ ਸੁਖੀ ਬੰਦਾ ਹੋਰ ਕੋਈ ਹੈ ਹੀ ਨਹੀਂ। ਪਰ ਜਦੋਂ ਤੱਕ ਅਸੀਂ ਬਾਹਰ ਪਦਾਰਥਵਾਦੀ ਦੁਨੀਆ ਦੇ ਵਿੱਚ ਜੁੜੇ ਹੋਏ ਆ, ਇੱਥੇ ਫਿਰ ਸਾਨੂੰ ਜਦੋਂ ਕੁਝ ਗਵਾਚ ਜਾਂਦਾ ਹੈ, ਜਦੋਂ ਤਨ ਦੇ ਉੱਤੇ ਕਸ਼ਟ ਆਉਂਦਾ ਹੈ, ਫਿਰ ਅਸੀਂ ਰੋਂਦੇ ਵੀ ਆ, ਅਸੀਂ ਪਰੇਸ਼ਾਨ ਵੀ ਹੁੰਦੇ ਆ, ਦੁਖੀ ਵੀ ਹੁੰਦੇ ਆ। ਪਰ ਜਿਨ੍ਹਾਂ ਨੇ ਮਹਾਰਾਜ ਕਹਿੰਦੇ ਗੁਰੂ ਦੀ ਸੇਵਾ ਦੇ ਵਿੱਚੋਂ ਸੁੱਖ ਪ੍ਰਾਪਤ ਕਰ ਲਿਆ ਨਾ, ਫਿਰ ਦੁੱਖ ਨਾ ਲੱਗੈ ਆਏ।